ਅਗਰ ਤੁਸੀਂ ਕੈਨੇਡਾ ਜਾਣਾ ਚਾਹੁੰਦੇ ਤਾਂ ਵੀਡੀਓ ਦੇਖਿਓ, ਅਦਰਵਾਈਜ਼ ਨਾ ਦੇਖਿਓ। ਦੋਸਤੋ, ਕੈਨੇਡਾ ਸਰਕਾਰ ਦੇ ਦੁਆਰਾ ਇੱਕ ਨਵੀਂ ਇਮੀਗ੍ਰੇਸ਼ਨ ਨੀਤੀ ਲਾਂਚ ਕੀਤੀ ਗਈ ਹੈ, ਜਿਸ ਦਾ ਸਭ ਤੋਂ ਵੱਧ ਫਾਇਦਾ ਪੰਜਾਬੀ ਸਟੂਡੈਂਟ ਨੂੰ ਦੇ ਹੋਵੇਗਾ। ਕੈਨੇਡਾ ਦੇ ਓਟਾਵਾ ਦੇ ਦੁਆਰਾ ਇਹ ਨੀਤੀ ਲਾਂਚ ਕੀਤੀ ਗਈ ਹੈ, ਬਾਕੀ ਸਟੇਟ ਦੇ ਦੁਆਰਾ ਵੀ ਕੈਨੇਡਾ ਸਰਕਾਰ ਨੇ ਇਹ ਨਵੀਂ ਇਮੀਗ੍ਰੇਸ਼ਨ ਨੀਤੀ ਲਿਆਂਦੀ ਹੈ। ਪੰਜਾਬੀ ਸਟੂਡੈਂਟ ਦੇ ਵਿੱਚ ਪਲੱਸ ਟੂ ਕਰਨ ਤੋਂ ਬਾਅਦ, ਆਈਲੈਟਸ ਕਰਨ ਤੋਂ ਬਾਅਦ ਕੈਨੇਡਾ ਜਾਣਾ ਸਭ ਤੋਂ ਪਹਿਲੀ ਪਸੰਦ ਹੈ ਪੰਜਾਬੀ ਸਟੂਡੈਂਟ the. But ਜੋ ਨਵੀਂ ਨੀਤੀ ਲਾਂਚ ਕੀਤੀ ਹੈ ਕੈਨੇਡਾ ਸਰਕਾਰ ਨੇ, ਉਸ ਦਾ ਸਭ ਤੋਂ ਵੱਧ ਅਸਰ ਪੰਜਾਬੀ ਸਟੂਡੈਂਟ ਦੇ ਉੱਤੇ ਦੇਖਣ ਨੂੰ ਮਿਲੇਗਾ। ਕੈਨੇਡਾ ਗਵਰਨਮੈਂਟ ਦੇ ਦੁਆਰਾ ਫੀਸਾਂ ਦੇ ਵਿੱਚ ਵਾਧਾ ਕੀਤਾ ਗਿਆ। ਆਲਮੋਸਟ ਫੀਸਾਂ ਡਬਲ ਕਰ ਦਿੱਤੀਆਂ ਗਈਆਂ ਹਨ ਜੋ ਸਟੱਡੀ ਦੀਆਂ ਹਨ। ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਪੰਜਾਬ ਤੋਂ ਇੱਕ ਪੁਆਇੰਟ ਅੱਠ ਲੱਖ ਸਟੂਡੈਂਟ ਕੈਨੇਡਾ ਦੇ ਵਿੱਚ ਸਟੱਡੀ ਵੀਜ਼ੇ ਦੇ ਉੱਤੇ ਪੁੱਜੇ ਸੀਗੇ। ਰਾਈਟ now ਜਿਹੜੇ ਅੱਜ ਦੀ ਸਿਚੁਏਸ਼ਨ ਹੈ, ਟਿਲ ਦਾ ਜੁਲਾਈ ਤੱਕ ਸਿਰਫ ਬਿਆਲੀ ਸੌ ਦਸ ਸਟੂਡੈਂਟ ਨੇ ਹੀ ਅਪਲਾਈ ਕੀਤਾ ਹੈ ਕੈਨੇਡਾ ਦੇ ਸਟੱਡੀ ਵੀਜ਼ੇ ਦੇ ਲਈ। ਪੰਜਾਬੀ ਸਟੂਡੈਂਟ ਦਾ ਦਾ ਕੈਨੇਡਾ ਤੋਂ ਜਿਹੜਾ ਇਹ ਰੁਝਾਨ ਹੈ, ਘਟਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਜਿਹੜੀ ਕੈਨੇਡਾ ਸਰਕਾਰ ਨੇ ਨਵੀਂ ਨੀਤੀ ਲਾਂਚ ਕੀਤੀ ਹੈ, ਉਸ ਦਾ ਅਸਰ ਪੰਜਾਬੀ ਸਟੂਡੈਂਟ ਦੇ ਉੱਤੇ ਦੇਖਣ ਨੂੰ ਮਿਲ ਰਿਹਾ ਹੈ। ਕੈਨੇਡਾ ਗਵਰਨਮੈਂਟ ਦੇ ਦੁਆਰਾ ਇੱਕ ਨਵੀਂ ਹੋਰ ਪਾਲਿਸੀ ਲਾਂਚ ਕੀਤੀ ਗਈ ਹੈ ਕਿ ਜਿਹੜੇ ਸਟੂਡੈਂਟ ਨੇ ਉਹਨਾਂ ਨੂੰ ਵਨ ਵੀਕ ਦੇ ਵਿੱਚ ਓਨਲੀ ਫਾਰ twenty four hours work ਕਰਨ ਦੀ ਪਰਮਿਸ਼ਨ ਦਿੱਤੀ ਗਈ ਹੈ। ਇਸ ਦਾ ਵੀ ਅਸਰ ਪੰਜਾਬੀ ਸਟੂਡੈਂਟ ਦੇ ਉੱਤੇ ਦੇਖਣ ਨੂੰ ਮਿਲ ਰਿਹਾ ਹੈ, ਹੋਰ ਸਟੂਡੈਂਟ ਦੇ ਉੱਤੇ ਵੀ ਦੇਖਣ ਨੂੰ ਮਿਲ ਰਿਹਾ, ਭਾਰਤੀ ਲਾ ਲਓ ਜਾਂ ਹੋਰ ਕੋਈ ਜਿਹੜੇ ਵੀ ਵਿਦੇਸ਼ਾਂ ਤੋਂ ਵੀ ਜਾਂਦੇ ਹਨ, ਉਹਨਾਂ ਉੱਤੇ ਵੀ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਜਿਹੜੇ ਐਕਸਪੈਂਸਿਸ ਨੇ, ਫੂਡ, ਅਕੋਮੋਡੇਸ਼ਨਸ, ਟਰਾਂਸਪੋਰਟੇਸ਼ਨਸ, ਫੀਸਾਂ ਦੇ ਵਿੱਚ ਵਾਧਾ, ਇਹ ਚੌਵੀ ਘੰਟੇ ਵਿਦਇਨ ਵਨ ਵੀਕ ਦੇ ਵਿੱਚ ਕੰਮ ਕਰਕੇ ਪੂਰੇ ਹੋਣ ਵਾਲੇ ਨਹੀਂ ਹਨ। ਇੰਟਰਨੈਸ਼ਨਲ ਸਟੂਡੈਂਟਾਂ ਦੇ ਵਿੱਚੋਂ ਜ਼ਿਕਰਯੋਗ ਹੈ ਕਿ ਇਕਤਾਲੀ ਪਰਸੈਂਟ ਭਾਰਤੀ ਸਟੂਡੈਂਟ ਹਨ, ਉਹਨਾਂ ਵਿੱਚੋਂ ਮੈਕਸਿਮਮ ਇਕਤਾਲੀ ਪਰਸੈਂਟ ਦੇ ਵਿੱਚੋਂ ਪੰਜਾਬੀ ਸਟੂਡੈਂਟ ਹਨ। ਕੈਨੇਡਾ ਦੇ ਵਿੱਚ ਰੁਜ਼ਗਾਰ ਦੇ ਸਾਧਨ ਨਾ ਮਿਲਣਾ, ਬੇਰੁਜ਼ਗਾਰੀ ਦੀ ਦਰ ਵਧਣਾ, ਫੀਸਾਂ ਦਾ ਵਾਧਾ, ਕੰਮ ਦੇ ਘੰਟੇ ਘਟਾਉਣਾ, ਰਿਹਾਇਸ਼ ਤੇ ਖਾਣ ਪੀਣ ਦੇ ਖਰਚਿਆਂ ਦੇ ਵਿੱਚ ਵਾਧਾ, ਹੋਰ ਵੀ ਬਹੁਤ ਸਾਰੇ ਕਾਰਨ ਹਨ ਕਿ ਕੈਨੇਡਾ ਤੋਂ ਪੰਜਾਬੀ ਸਟੂਡੈਂਟ ਦਾ ਮੋਹ ਭੰਗ ਹੋ ਗਿਆ ਹੈ, ਕਿਉਂਕਿ ਜਿਹੜੀ ਫੀਸਾਂ ਅੱਗੇ ਪੰਦਰਾਂ ਲੱਖ ਰੁਪਏ ਨਾਲ ਸਰ ਜਾਂਦਾ ਸੀਗਾ, ਰਾਈਟ now ਉਹ ਖਰਚਾ ਵੱਧ ਕੇ ਤੀਹ ਪੈਂਤੀ ਲੱਖ ਰੁਪਏ ਤੱਕ ਪਹੁੰਚ ਚੁੱਕਿਆ ਹੈ। ਇਸ ਕਰਕੇ ਪੰਜਾਬੀ ਸਟੂਡੈਂਟ ਹੁਣ ਕੈਨੇਡਾ ਨੂੰ ਮੂੰਹ ਘੱਟ ਹੀ ਕਰ ਰਹੇ ਹਨ। ਇਸ ਦੀ ਤਾਜ਼ਾ ਮਿਸਾਲ ਬਿਆਲੀ ਸੌ ਦਸ ਐਪਲੀਕੇਸ਼ਨਾਂ ਹੀ ਸਿਰਫ ਪ੍ਰਾਪਤ ਹੋਈਆਂ ਨੇ ਕੈਨੇਡਾ ਸਰਕਾਰ ਨੂੰ ਸਟੱਡੀ ਵੀਜ਼ੇ ਦੇ ਲਈ। ਇਹ ਸਿੱਧੀ ਅਸਰ ਹੈ ਪੰਜਾਬ ਦੇ ਉੱਤੇ। ਕੈਨੇਡਾ ਸਰਕਾਰ ਦੇ ਦੁਆਰਾ ਜਿਹੜੀ ਇਮੀਗ੍ਰੇਸ਼ਨ ਤੇ ਰੋਕ ਲਗਾਉਣ ਦਾ ਅਸਰ ਪੰਜਾਬ ਤੇ ਵੀ ਦੇਖਣ ਨੂੰ ਮਿਲ ਰਿਹਾ ਹੈ। ਜਿਹੜੇ ਸਟੂਡੈਂਟ ਪਲੱਸ ਟੂ ਤੋਂ ਬਾਅਦ ਆਈਲੈਟਸ ਕਰਦੇ ਸੀਗੇ, ਉਹ ਹੁਣ ਕਾਫੀ ਨਿਰਾਸ਼ ਹਨ। ਇਕੱਲੇ ਸਟੂਡੈਂਟ ਹੀ ਨਿਰਾਸ਼ ਨਹੀਂ ਹਨ, ਉਹਨਾਂ ਦੇ ਪੇਰੈਂਟਸ ਵੀ ਨਿਰਾਸ਼ ਹਨ, ਕਿਉਂਕਿ ਜਿਹੜੇ ਪੇਰੈਂਟਸ ਨੇ ਆਪਣੀ ਪ੍ਰਾਪਰਟੀ ਵੇਚ ਕੇ, ਜ਼ਮੀਨ ਜਾਇਦਾਦ ਵੇਚ ਕੇ ਜਾਂ ਜਵੈਲਰੀ ਵਗੈਰਾ, ਗਹਿਣਾ ਗੱਟਾ ਵੇਚ ਕੇ ਪੈਸੇ ਇਕੱਠੇ ਕੀਤੇ ਸੀ ਕਿ ਬੱਚੇ ਨੂੰ ਕੈਨੇਡਾ ਸੈੱਟ ਕਰ ਦਾਂਗੇ, ਉਹਨਾਂ ਦੇ ਆਸਾਂ ਤੇ ਬੂਰ ਪੈਂਦਾ ਨਹੀਂ ਦਿਖ ਰਿਹਾ ਤੇ ਉਹਨਾਂ ਦੀ ਜਿਹੜੀ ਆਸ ਦੀ ਕਿਰਨ ਸੀ, ਉਹ ਮਿਟ ਚੁੱਕੀ ਹੈ ਆਲਮੋਸਟ। ਇਹ ਇਕੱਲਾ ਕੈਨੇਡਾ ਸਰਕਾਰ ਨੇ ਹੀ ਨਹੀਂ ਰੋਕ ਲਾਈ, ਯੂਰਪ ਦੇ ਬਾਕੀ ਕੰਟਰੀਆਂ ਨੇ ਵੀ ਇਸ ਤਰ੍ਹਾਂ ਦੀਆਂ ਹੀ ਰੋਕਾਂ ਲਗਾਈਆਂ ਹਨ। ਫੀਸਾਂ almost Canada, U K, U S A, Australia ਵਗੈਰਾ ਕੰਟਰੀਆਂ ਨੇ ਡਬਲ ਕਰ ਦਿੱਤੀਆਂ ਗਈਆਂ ਹਨ, ਜਿਸ ਦਾ ਅਸਰ ਪੰਜਾਬੀ ਸਟੂਡੈਂਟ ਦੇ ਉੱਤੇ ਦੇਖਣ ਨੂੰ ਮਿਲ ਰਿਹਾ ਹੈ। ਕੈਨੇਡਾ ਸਰਕਾਰ ਦੁਆਰਾ ਜਿਹੜੇ ਇਮੀਗ੍ਰੇਸ਼ਨ ਤੇ ਰੋਕ ਲਗਾਈ ਹੈ, ਉਸ ਦਾ ਅਸਰ ਪੰਜਾਬ ਦੇ ਆਈਲੈਟਸ ਸੈਂਟਰਾਂ ਦੇ ਉੱਤੇ ਵੀ ਦੇਖਣ ਨੂੰ ਮਿਲ ਰਿਹਾ ਹੈ। ਪੰਜਾਬ ਵਿੱਚ ਹੁਣ ਜਿਹੜੇ ਸਟੂਡੈਂਟ ਨੇ, ਆਈਲੈਟਸ ਸੈਂਟਰਾਂ ਦੇ ਵਿੱਚ ਘੱਟ ਹੀ ਨਜ਼ਰ ਆਉਂਦੇ ਹਨ। ਕਈ ਮੰਨੇ ਪਰਮੰਨੇ ਆਈਲੈਟਸ ਸੈਂਟਰ ਬੰਦ ਹੋਣ ਦੇ ਨੇੜੇ ਹਨ ਤੇ ਕਈ ਬੰਦ ਹੋ ਚੁੱਕੇ ਹਨ ਹਨ ਕੈਨੇਡਾ ਸਰਕਾਰ ਦੁਆਰਾ ਇਮੀਗ੍ਰੇਸ਼ਨ ਤੇ ਰੋਕ ਲਗਾਉਣ ਦਾ ਅਸਰ ਪੰਜਾਬ ਦੇ ਕਾਲਜਸ ਤੇ ਯੂਨੀਵਰਸਿਟੀ ਉੱਤੇ ਵੀ ਦੇਖਣ ਨੂੰ ਮਿਲ ਰਿਹਾ ਹੈ। ਸਟੂਡੈਂਟਾਂ ਦੇ ਦੁਆਰਾ ਕਾਲਜਾਂ ਤੇ ਯੂਨੀਵਰਸਿਟੀਆਂ ਦੇ ਵਿੱਚ ਬੰਪਰ ਐਡਮਿਸ਼ਨ ਲਈਆਂ ਜਾ ਰਹੀਆਂ ਹਨ। B A, BCom, B B, B B, B B A ਦੀਆਂ ਜਿਹੜੀ ਸੀਟਾਂ ਸੀਗੀਆਂ, ਉਹ ਆਲਮੋਸਟ ਫੁੱਲ ਹੋ ਚੁੱਕੀਆਂ ਹਨ। ਤੇ ਜਿਹੜੀ ਕੈਨੇਡਾ ਦੁਆਰਾ ਇਮੀਗ੍ਰੇਸ਼ਨ ਤੇ ਰੋਕ ਲਗਾਈ ਹੈ ਦੋਸਤੋ, ਇਸ ਦਾ ਇਹੀ ਕਾਰਨ ਹੈ। ਇੱਕ ਗੱਲ ਤਾਂ ਪੱਕੀ ਹੈ ਦੋਸਤੋ ਕਿ ਪਲੱਸ ਟੂ ਤੋਂ ਬਾਅਦ ਆਈਲੈਟਸ ਕਰਕੇ ਕੈਨੇਡਾ ਜਾਣ ਵਾਲੇ ਸਟੂਡੈਂਟ ਜਿਹੜੇ ਸੋਚਦੇ ਸੀ ਕੈਨੇਡਾ ਵਿੱਚ ਜਾ ਕੇ ਪੀਆਰ ਲਵਾਂਗੇ, ਉਹਨਾਂ ਲਈ ਹੁਣ ਇਹ ਮੁਸ਼ਕਲ ਹੋ ਗਿਆ। ਹੁਣ ਉਹ ਕੈਨੇਡਾ ਜਾਂ ਕਿਸੇ ਹੋਰ ਯੂਰਪ ਕੰਟਰੀ ਦੇ ਵਿੱਚ ਉਡਾਰੀ ਨਹੀਂ ਮਾਰ ਸਕਣਗੇ, ਕਿਉਂਕਿ ਜਿਹੜੀ ਇਮੀਗ੍ਰੇਸ਼ਨ ਨੀਤੀ ਹੈ, ਇਹਦੇ 'ਚ ਕੰਮ ਦੇ ਘੰਟੇ ਘਟਾਉਣਾ, ਐਕਸਪੈਂਸਿਸ ਵੱਧ ਜਾਣਾ, ਫੂਡ ਦੇ, ਟਰਾਂਸਪੋਰਟੇਸ਼ਨ ਦੇ, ਰਿਹਾਇਸ਼ ਦੇ ਤੇ ਫੀਸਾਂ ਦੇ ਵਿੱਚ ਵਾਧਾ, ਉਹ ਪੈਸੇ ਇਕੱਠੇ ਕਰਕੇ ਕਮਾ ਕੇ ਫੀਸਾਂ ਭਰਨੀਆਂ, it's not possible. ਇਹ ਬਹੁਤ ਡਿਫੀਕਲਟ ਹੋ ਗਿਆ ਹੈ ਭਾਰਤੀ ਤੇ ਪੰਜਾਬੀ ਸਟੂਡੈਂਟ ਦੇ ਲਈ। ਜਿਹੜੇ ਹੋਰ ਵੀ ਸਟੂਡੈਂਟ, ਉਹਨਾਂ ਲਈ ਵੀ ਡਿਫੀਕਲਟ ਹੈ। ਬਾਹਰ ਜਾਣ ਦੇ ਆਲਮੋਸਟ ਸਾਰੇ ਰਾਹ ਬੰਦ ਹੋ ਚੁੱਕੇ ਹਨ ਪੰਜਾਬੀ ਸਟੂਡੈਂਟ ਦੇ। ਜੇ ਕੋਈ ਮੰਨ ਲਓ ਸਟੱਡੀ ਵੀਜ਼ੇ ਤੇ ਪਹੁੰਚ ਵੀ ਜਾਂਦਾ ਹੈ ਤਾਂ ਪੀਆਰ ਪਹੁੰਚ ਅ, ਤੱਕ ਪਹੁੰਚਣਾ it's too much difficult, ਅਤੇ ਜੇ ਇਨਵੈਸਟਮੈਂਟ ਕੀਤੀ ਹੈ ਜਿਹੜੀ, ਉਹ ਵੀ ਪੂਰੀ ਨਹੀਂ ਹੋਣੀ। ਪੀਆਰ ਤਾਂ ਬਹੁਤ ਦੂਰ ਦੀ ਗੱਲ ਹੈ, ਉੱਥੇ ਖਰਚੇ ਪੂਰੇ ਕਰਨਾ ਬਹੁਤ ਮੁਸ਼ਕਲ ਹੈ। ਇਮੀਗ੍ਰੇਸ਼ਨ ਤੇ ਲਗਾਈ ਹੋਈ ਰੋਕ ਤੁਹਾਡੇ ਮੁਤਾਬਕ ਕੀ ਕੈਨੇਡਾ ਸਰਕਾਰ ਦੁਆਰਾ ਸਹੀ ਹੈ ਜਾਂ ਗਲਤ? ਕਮੈਂਟ ਕਰਕੇ ਜਰੂਰ ਦੱਸਣਾ। ਇਸ ਦੇ ਵਿੱਚ ਕਿਤੇ ਖੁਸ਼ੀ ਤੇ ਕਿਤੇ ਗਮ ਵਾਲਾ ਮਾਹੌਲ ਹੈ ਪੰਜਾਬ ਦੇ ਵਿੱਚ। ਜਿਹੜੇ ਬੱਚੇ ਬਾਹਰ ਜਾਣਾ ਚਾਹੁੰਦੇ ਹਨ, ਉਹਨਾਂ ਦੇ ਤੇ ਉਹਨਾਂ ਪਰਿਵਾਰ ਦੇ ਵਿੱਚ ਨਿਰਾਸ਼ਾ ਦਾ ਮਾਹੌਲ ਹੈ ਤੇ ਕਾਲਜਾਂ ਵਾਲੇ, ਯੂਨੀਵਰਸਿਟੀਆਂ ਵਾਲੇ ਖੁਸ਼ ਹਨ, ਕਿਉਂਕਿ ਕਾਲਜਾਂ ਤੇ ਯੂਨੀਵਰਸਿਟੀਆਂ ਵਿੱਚ ਬੰਪਰ ਭਰਤੀਆਂ ਹੋ ਰਹੀਆਂ ਹਨ। ਆਈਲੈਟਸ ਸੈਂਟਰਾਂ ਵਾਲੇ ਵੀ ਨਿਰਾਸ਼ ਹਨ। ਬਾਕੀ ਤੁਹਾਡੇ ਕੀ ਵਿਚਾਰ ਹਨ, ਕਮੈਂਟ ਕਰਕੇ ਜਰੂਰ ਦੱਸਣਾ। Sidhu km wala ਟੀਵੀ ਦੇਖਣ ਲਈ ਮੇਰੇ ਵੱਲੋਂ, ਗੁਰਜਿੰਦਰ ਸਿੰਘ ਸਿੱਧੂ ਵੱਲੋਂ ਸਾਰੇ ਦੋਸਤਾਂ ਦਾ, ਫੈਨਸ ਦਾ ਤਹਿ ਦਿਲੋਂ ਧੰਨਵਾਦ ਜੀ।